ਲਾਈਵ ਚੱਲ ਰਿਹਾ ਸਰ, ਲਾਈਵ ਚੱਲ ਰਿਹਾ। ਮੈਂ ਲਾਈਵ ਦਿਖਾਉਂਦਾ ਤੁਹਾਨੂੰ। ਉਹ ਕਹਿੰਦਾ ਪਰਚੀ ਫੜ ਲਾ, ਕਹਿੰਦਾ ਪਰਚੀ ਫੜ ਲਾ। ਲਾਈਵ ਚੱਲ ਰਿਹਾ, ਲਾਈਵ ਨਹੀਂ ਬੰਦ ਹੋਣ ਤੋਂ ਬਾਹਰ ਪਰਚੀ ਲੈ ਕੇ ਲਾਈਵ ਰੁਕੂਗਾ ਤਾਂ ਤੁਸੀਂ ਦੇਖ ਲਿਓ। ਤੂੰ ਇਹਨਾਂ ਨੂੰ ਭੇਜੋ ਇੱਥੇ ਤੇ ਖੜਾਈ ਰੱਖੋ। ਸੀ ਮੈਂ ਆਪ ਦੇਖੀ, ਮੇਰਾ ਲਾਈਵ ਚੱਲ ਰਿਹਾ। ਪ੍ਰੈਸ ਵਾਲਿਆਂ ਨੇ ਮੇਰੇ ਤੋਂ ਉਹ ਵੀ ਲਿਆ। ਇਹਨਾਂ ਨਾਲ ਇਲੈਕਸ਼ਨ ਕਮਿਸ਼ਨ ਵਾਲੇ ਵੀ ਰਲੇ ਹੋਏ ਨੇ, ਇਲੈਕਸ਼ਨ ਕਮਿਸ਼ਨ ਵਾਲੇ ਵੀ। ਹਜੇ ਮੇਰੀ ਮੂਰੇ ਬਾਈਟ ਲਈ ਹੈ ਤੇ
ਮੈਂ ਕਿਸੇ ਪਾਰਟੀ ਨੂੰ, ਮੈਂ ਤਾਂ
ਹਜੇ ਮੂਰੇ ਪ੍ਰੈਸ ਵਾਲਿਆਂ ਨੇ ਮੇਰੀ ਬਾਈਟ ਲਈ ਹੈ ਤੇ ਪਿੱਛੇ ਆ ਦੇਖ ਲਓ ਕੀ ਹੋ ਗਿਆ। ਆ ਫੜ ਲੈਣਾ ਬੰਦੇ, ਆ ਫੜ ਲੈਣਾ ਬੰਦੇ।
ਇਹਨੇ ਭੱਜ ਜਾਣਾ ਨੇ, ਭੱਜ ਜਾਣਾ, ਇਹਨੇ ਭੱਜ ਜਾਣਾ, ਇਹਨੂੰ ਛੱਡੋ ਨਾ।
ਸਾਡਾ ਫੋਨ ਚੋਰੀ ਕਰ ਲਿਆ ਇਹਨਾਂ ਨੇ, ਫੋਨ ਚੋਰੀ, ਸਾਡਾ ਫੋਨ ਚੋਰੀ ਕੀਤਾ ਅਕਾਲੀ ਦਲ ਨੇ। ਫੋਨ ਲਾਓ ਸਾਡਾ ਭਾਈ, ਇਹ ਸਾਰੇ।
ਕੀ ਨਾਮ ਭਾਈ ਆਪਣਾ?
ਮੇਰਾ ਵਿਵੇਕ ਹੈ ਜੀ।
ਵਿਵੇਕ ਜੀ, ਕੀ ਮਸਲਾ ਹੋਇਆ ਵਾ?
ਬੰਦੇ ਅੰਦਰ ਵਾੜ ਰਹੇ ਨੇ। ਮੇਰੇ ਕੋਲ ਫੋਨ 'ਚ ਲਾਈਵ ਚੱਲ ਰਿਹਾ, ਹਜੇ ਵੀ ਲਾਈਵ ਚੱਲ ਰਿਹਾ ਮੇਰੇ ਕੋਲ ਫੋਨ 'ਚ, ਠੀਕ ਹੈ ਜੀ। ਬੰਦੇ ਅੰਦਰ ਵੜ ਰਹੇ ਨੇ, ਜਾਲੀ ਵੋਟਾਂ ਪਾ ਰਹੇ ਨੇ। ਗੇਟ ਬੰਦ ਹੋ ਗਿਆ, ਅਫਸਰਾਂ ਨੇ ਗੇਟ ਬੰਦ ਕਰਾਤਾ। ਇਹਨਾਂ ਦੇ ਮੁਲਾਜ਼ਮ ਅੰਦਰੋਂ ਆਇਆ ਇੱਕ, ਲਾਈਵ ਚੱਲ ਰਿਹਾ, ਉਹਨੂੰ ਨਹੀਂ ਪਤਾ ਲਾਈਵ ਚੱਲ ਰਿਹਾ। ਉਹਨੂੰ ਲੱਗਿਆ ਵੀ ਕੋਈ ਹੋਰ ਖੜਾ, ਇਹਨਾਂ ਦੇ ਬੰਦੇ ਖੜੇ ਆ। ਆ ਕੇ ਮੈਨੂੰ ਕਹਿੰਦਾ ਫੜ ਪਰਚੀ ਫਟਾਫਟ, ਆ ਅੰਦਰ ਅੰਦਰ ਆ। ਮੈਂ ਕਿਹਾ ਕਾਹਦੀ ਪਰਚੀ ਆ? ਜਦ ਹੀ ਗੇਟ ਬੰਦ ਕਰ ਲਿਆ, ਪੁਲਿਸ ਵਾਲਿਆਂ ਨੇ ਮੈਨੂੰ ਉੱਧਰ ਨੂੰ ਭਜਾਤਾ।
ਇਹ ਤੁਹਾਡੇ ਕੋਲ ਪ੍ਰੂਫ ਹੈ?
ਇਹ ਸਰ ਮੇਰੇ ਕੋਲ ਲਾਈਵ ਚੱਲ ਰਿਹਾ, ਵਿਵੇਕ ਸੂਦ ਮੇਰਾ ਨਾਮ ਹੈ, Facebook ID ਮੇਰੀ ਖੁੱਲੀ ਹੋਈ ਹੈ, ਲਾਈਵ ਚੱਲ ਰਿਹਾ। ਅੰਦਰੋਂ I card ਪਾਇਆ ਹੋਇਆ ਸੀਗਾ। ਕਹਿੰਦਾ ਭਾਜੀ ਫੜੋ ਪਰਚੀ, ਫੜੋ ਪਰਚੀ। ਜਦੋਂ ਉਹਨੇ ਦੇਖਿਆ ਵੀ ਬੰਦਾ ਇਹ ਆਪਣਾ ਨਹੀਂ ਹੈਗਾ, ਕੋਈ ਹੋਰ ਬੰਦਾ ਹੈ, ਲਾਈਵ ਕਰ ਰਿਹਾ, ਉਹਨੇ ਜਦ ਹੀ ਗੇਟ ਬੰਦ ਕਰਕੇ ਪੁਲਿਸ ਵਾਲਿਆਂ ਨੇ ਉੱਧਰ ਨੂੰ ਭਜਾਤਾ ਮੈਨੂੰ, ਕਹਿੰਦੇ ਭੱਜ ਇੱਥੋਂ।
ਪੁਲਿਸ ਦੇ ਕਿਹੜੇ ਕਿਹੜੇ ਅਧਿਕਾਰੀ ਮੌਜੂਦ ਸੀ ਇੱਥੇ ਡਿਊਟੀ ਤੇ?
ਕਿੰਨੀ ਕੁ ਪਰਚੀਆਂ ਦੇ ਰਹੇ ਸੀ, ਕੀ ਸੀਗਾ?
ਹਾਂਜੀ ਸਰ, ਸਾਰੇ ਪੁਲਿਸ ਵਾਲੇ, ਸਾਰੇ ਅਫਸਰ, ਸਾਰੇ ਪੁਲਿਸ ਵਾਲੇ ਖੜੇ ਤੇ 10-12 ਜਣੇ ਖੜੇ ਸੀ ਪੁਲਿਸ ਵਾਲੇ, ਉਹ ਆਪ ਕਰ ਰਹੇ ਨੇ।
ਪੁਲਿਸ ਦੇ ਕਿਹੜੇ ਕਿਹੜੇ,
ਇੱਥੋਂ ਮੈਂ ਲੰਘ ਕੇ ਗਿਆ ਤੇ ਪੁਲਿਸ ਵਾਲੇ ਹੱਥ ਜੋੜ ਰਹੇ ਨੇ, ਕਹਿੰਦੇ ਬਸ ਕਰੋ ਜੀ, ਬਸ ਕਰੋ, ਹੋਰ ਨਾ ਵੜੋ, ਹੋਰ ਨਾ ਵੜੋ। ਮੈਂ ਸਾਰਾ ਕੁਝ ਦੇਖ ਰਿਹਾ, ਮੈਂ ਇੱਥੇ ਖੜਾ ਆ। ਆ ਲਾਈਵ ਮੇਰੇ ਕੋਲ ਚੱਲ ਰਿਹਾ, ਸਾਰਾ ਪ੍ਰੂਫ ਹੈ।
ਲੱਗਦਾ ਨਹੀਂ ਸ਼ਰੇਆਮ ਧੱਕਾ ਹੋ ਰਿਹਾ?
ਸਰ ਧੱਕਾ ਹੈ, ਹੋਰ ਕੀ ਹੈ, ਧੱਕਾ ਹੀ ਹੈ।
ਕਿਹਦੇ ਵੱਲੋਂ ਕਰਾਇਆ ਗਿਆ?
ਜਾਲੀ
ਕਿਹਦੇ ਵੱਲੋਂ ਕਰਾਇਆ ਗਿਆ?
ਕੌਣ ਨੇ?
ਭਾਜੀ ਇੱਥੇ ਹੀ ਖੜੇ ਨੇ, ਇੱਥੇ ਹੀ ਨੇ ਸਾਰੇ, ਤੁਸੀਂ ਆਪੇ ਦੇਖ ਲਓਗੇ। ਜਾਲੀ ਵੋਟਾਂ ਪਾ ਰਹੇ ਨੇ, ਜਾਲੀ ਇੱਥੇ ਸਾਰਾ ਕੁਝ ਹੋ ਰਿਹਾ ਵਾ। ਇੱਥੇ ਹੀ ਖੜੇ ਆ। ਜਦ 6 ਵਜੇ VOTING ਦਾ ਗੇਟ ਬੰਦ ਹੋ ਗਿਆ, ਗੇਟ ਅਫਸਰ ਤੁਹਾਡੇ ਬੰਦ ਕਰਾ ਗਏ, ਮੇਰਾ ਲਾਈਵ ਚੱਲ ਰਿਹਾ, ਤੁਹਾਡਾ ਗੇਟ ਖੋਲ ਕੇ ਪਰਚੀ ਫੜਾਉਣ ਦਾ ਕੀ ਮਤਲਬ ਹੈ? ਤੁਸੀਂ ਕਿਉਂ ਬਾਹਰ ਆਏ ਹੋ ਵੀ ਆ ਫੜ ਪਰਚੀ ਫਟਾਫਟ ਆ ਜਾ ਅੰਦਰ? ਜਦ ਉਹਨੇ ਦੇਖਿਆ ਵੀ ਬੰਦਾ ਲਾਈਵ ਕਰ ਰਿਹਾ, ਕੋਈ ਹੋਰ ਬੰਦਾ ਆਇਆ, ਫਟਾਫਟ ਗੇਟ ਬੰਦ ਕਰਕੇ ਪੁਲਿਸ ਵਾਲਿਆਂ ਨੇ ਉਧਰ ਨੂੰ ਭੇਜਤਾ ਮੈਨੂੰ।
ਜੇ ਕੋਈ ਵੀ ਹੈਗਾ ਤਾਂ ਅੰਦਰ ਵੀ ਪ੍ਰੈਜ਼ਾਈਡਿੰਗ ਅਫਸਰ ਸਰਕਾਰੀ ਅਫਸਰ ਹੈਗੇ ਨੇ। ਦੋ ਪਾਰਟੀਆਂ ਦਾ ਆਪਸ ਕਲੈਸ਼ ਹੋਣ ਲੱਗਿਆ ਸੀਗਾ, ਉਹਨੂੰ ਰੋਕਿਆ ਸੀ
ਕਿਹੜੇ
ਸਰ, ਉਹਨਾਂ ਦਾ ਇਲਜ਼ਾਮ ਹੈ
ਅਸੀਂ।
ਕਿਹੜੇ ਪਾਰਟੀ ਸਰ ਦੋਨੇ?
ਕਿ ਪਰਚੀਆਂ ਅੰਦਰ ਜਾ ਰਹੀਆਂ ਵਾ।
ਦੋ ਲੋਕਲ ਪਾਰਟੀ ਜਿਵੇਂ ਗਰੁੱਪ ਹੁੰਦੇ ਨੇ, ਉਹ ਆਪਸ 'ਚ ਕਲੈਸ਼ ਹੋਣ ਲੱਗੇ ਸੀ, ਉਹਨਾਂ ਨੂੰ ਰੋਕਿਆ।
ਸਰ, ਉਹਨਾਂ ਦਾ ਇਲਜ਼ਾਮ ਇਹ ਹੈ ਕਿ ਅੰਦਰੋਂ ਪਰਚੀ ਆਈ ਹੈ ਤੇ ਜਿਹੜੀ VOTING ਹੈ 6 ਵਜੇ ਤੋਂ ਬਾਅਦ ਵੀ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
That's it. 6 ਵਜੇ ਪੂਰੇ ਜੀ ਕੈਮਰੇ ਸਾਹਮਣੇ ਗੇਟ ਬੰਦ ਕਰ ਦਿੱਤਾ ਗਿਆ। ਸਾਰੀ VOTING election commission ਦੀ ਗਾਈਡਲਾਈਨ ਦੇ ਅਨੁਸਾਰ ਕੈਮਰੇ ਦੇ ਅੰਡਰ ਹੋ ਰਹੀ ਹੈ। ਠੀਕ ਹੈ ਜੀ।
ਇਹ ਸਰ ਮੇਰੇ ਨਾਲ ਸੀਗੇ, ਇਹਨਾਂ ਨੇ ਗੇਟ ਬੰਦ ਕਰਾਇਆ ਵਾ। ਗੇਟ ਬੰਦ ਕਰਾ ਕੇ ਮੈਨੂੰ ਕਹਿੰਦੇ ਖੜ ਜਾ ਇੱਥੇ।
ਚਲੋ ਰਾਜੇ, ਆਪਣਾ ਬਹਿਸ ਦਾ ਵਿਸ਼ਾ ਨਹੀਂ ਹੈਗਾ, ਮੇਰੀ ਗੱਲ ਸੁਣ, ਬਸ ਫਿਰ ਇੱਧਰ ਹੋ ਕੇ ਕਰ ਲਓ, ਇੱਧਰ ਹੋ ਕੇ ਕਰ ਲਓ।
ਇਹ ਮੈਂ ਸਰ ਬਹਿਸ ਨਹੀਂ ਰਿਹਾ ਤੁਹਾਡੇ ਨਾਲ, ਸਰ ਮੈਂ ਬਹਿਸ ਨਹੀਂ ਰਿਹਾ ਤੁਹਾਡੇ ਨਾਲ। ਇਹ ਸਰ ਨਾਲ ਸੀ, ਗੇਟ ਬੰਦ ਕਰਾ ਕੇ ਗਏ ਨੇ। ਗੇਟ ਬੰਦ ਕਰਨ ਤੋਂ ਬਾਅਦ ਮੈਂ ਇੱਥੇ ਖੜਾ ਵਾਂ, ਉੱਥੋਂ ਗੇਟ ਖੋਲਿਆ ਗਿਆ, ਅੰਦਰੋਂ ਇੱਕ ਮੁਲਾਜ਼ਮ, ਉਹਦੇ I card ਪਾਇਆ ਹੋਇਆ ਸੀਗਾ, ਇਲੈਕਸ਼ਨ ਕਮਿਸ਼ਨ ਦਾ ਹੈਗਾ ਉਹ ਬੰਦਾ। ਉਹਨੇ ਫਟਾਫਟ ਅੰਦਰੋਂ ਮੈਨੂੰ ਕਹਿੰਦਾ ਫੜ ਪਰਚੀ, ਫੜ ਪਰਚੀ। ਉਹਨੇ ਦੇਖਿਆ ਮੇਰੇ ਕੋਲ ਲਾਈਵ ਚੱਲ ਰਿਹਾ ਵੀ ਮੈਂ ਇਹਨਾਂ ਦਾ ਬੰਦਾ ਨਹੀਂ ਹੈਗਾ, ਉਹਨੇ ਫਟਾਫਟ ਗੇਟ ਬੰਦ ਕਰ ਲਿਆ। ਮੈਂ ਜਦੋਂ ਆਵਾਜ਼ ਮਾਰੀ ਵੀ ਗੇਟ ਖੋਲ, ਵੀ ਤੂੰ ਕਿਹੜੀ ਪਰਚੀ ਫੜ, ਸਰ ਮੇਰੇ ਕੋਲ ਲਾਈਵ ਚੱਲ ਰਿਹਾ, ਸਬੂਤ ਮੈਂ ਦਿਖਾ ਦੂੰਗਾ।
ਨਾ ਸਬੂਤ ਹਜੇ ਵੀ ਅੰਦਰ ਹੀ ਹੋਣਾ ਬੰਦਾ। ਸਬੂਤ ਦੇ ਤੌਰ ਤੇ ਪਰਚੀ ਫੜ ਲੈਣੀ, ਦਿਖਾ ਦੇਣੀ ਸੀ।
ਮੈਂ ਜਦ ਗਿਆ, ਇਹਨਾਂ ਨੇ ਉਹਨੇ ਦੇਖਿਆ ਫੋਨ ਖੋਲਿਆ ਹੋਇਆ, ਉਹਨੇ ਫਟਾਫਟ ਗੇਟ ਬੰਦ ਕੀਤਾ ਤੇ ਅੰਦਰ ਲੋਕ ਕਰ ਲਿਆ ਇਹਨੂੰ ਤੇ ਮੁੜ ਕੇ ਪੁਲਿਸ ਮੁਲਾਜ਼ਮ ਮੈਨੂੰ ਕਹਿੰਦੇ ਇੱਧਰ ਨੂੰ ਜਾ। ਮੈਨੂੰ ਪੁਲਿਸ ਮੁਲਾਜ਼ਮ ਨੇ ਇੱਧਰ ਨੂੰ ਭਜਾਤਾ ਵਾ। ਮੈਂ ਇੱਥੇ ਹੀ ਖੜਾ ਵਾਂ, ਲਾਈਵ ਚੱਲ ਰਿਹਾ ਮੇਰੇ ਕੋਲ, ਲਾਈਵ ਸਾਰਾ ਕੁਝ ਹੈਗਾ ਆ। ਪਰਚੀ ਫੜਾ ਰਿਹਾ ਸੀ, ਉਹਦਾ ਫੇਸ ਵਗੈਰਾ ਸਭ ਕੁਝ ਆ ਜਾਏਗਾ ਲਾਈਵ ਦੇ ਵਿੱਚ।
ਕਿਸੇ ਉਹ ਪਾਰਟੀ ਦਾ ਹੈ ਕਿ ਸਰਕਾਰੀ ਮੁਲਾਜ਼ਮ ਆ?
ਸਰ, ਮੈਨੂੰ ਨਹੀਂ ਪਤਾ, ਜਿਹੜਾ ਅੰਦਰ ਸੀਗਾ ਉਹਦੇ ਕੋਲ I card ਗਲ 'ਚ ਪਾਇਆ ਹੋਇਆ ਵਾ। ਉਹਨੇ ਮੈਨੂੰ ਗੇਟ ਖੋਲ ਕੇ ਕਹਿੰਦਾ ਫੜ ਪਰਚੀ, ਫੜ ਪਰਚੀ।
ਹਜੇ ਵੀ ਅੰਦਰ ਹੀ ਆ।
ਪਰ ਉਹਨੇ ਜਦ ਦੇਖਿਆ ਵੀ ਮੈਂ ਫੋਨ ਖੋਲਿਆ ਹੋਇਆ, ਮੇਰੇ ਕੋਲ ਲਾਈਵ ਚੱਲ ਰਿਹਾ, ਉਹਨੇ ਜਦ ਹੀ ਗੇਟ ਬੰਦ ਕਰਕੇ ਗੇਟ ਬੰਦ ਕਰ ਲਿਆ। ਮੈਨੂੰ ਪੁੱਛਿਆ ਹਾਲਾਂਕਿ ਵੀ ਦੱਸ ਕਾਹਦੀ ਪਰਚੀ ਹੈ। ਗੇਟ ਬੰਦ ਕਰਨ ਤੋਂ ਬਾਅਦ ਉਹਨੇ ਖੋਲਿਆ ਨਹੀਂ। ਪੁਲਿਸ ਮੁਲਾਜ਼ਮ ਮੈਨੂੰ ਕਹਿੰਦੇ ਜਾ ਉੱਧਰ ਨੂੰ ਜਾ। ਹਾਂ।
ਤੁਹਾਡੇ ਵਰਕਰਾਂ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਆ ਕਿ ਅੰਦਰੋਂ ਪਰਚੀਆਂ ਆਈਆਂ ਨੇ ਤੇ ਪੁਲਿਸ ਜਿਹੜੀ VOTING ਉਹ ਕਰਵਾਈ ਜਾ ਰਹੀ ਹੈ ਉਸ ਜਗ੍ਹਾ ਤੇ। ਕੀ ਸਾਰਾ ਮਾਮਲਾ ਹੈ?
ਦੋ ਇੰਸਪੈਕਟਰ ਭੇਜੇ ਨੇ ਜਿਹੜੇ ਆ ਕੇ ਹੇਰਾਫੇਰੀ ਕਰਨ ਲੱਗੇ ਨੇ, ਬਾਹਰੋਂ ਪਰਚੀਆਂ ਲਿਆ ਕੇ ਅੰਦਰ ਅੰਦਰ ਬੰਦੇ ਵਾੜਨ ਲੱਗੇ ਸੀਗੇ, ਪਰ ਉਹਨਾਂ ਨੇ ਪਹਿਲਾਂ ਹੱਲੇ ਵੱਜਿਆ ਸੀ। ਸਾਨੂੰ ਪਤਾ ਸੀ ਇਹਨਾਂ ਨੇ ਹਰਕਤ ਕਰਨੀ ਹੈ। ਇਹਨਾਂ ਨੇ ਪਲਾਨ ਕੀਤਾ ਸੀ 5, 5:30 ਤੋਂ ਬਾਅਦ ਜਾਲੀ ਵੋਟ ਵਾਲੇ ਪਾਸੇ ਨੂੰ ਹੋਣਾ। ਸੋ ਅਸੀਂ ਜਾ ਕੇ ਚੜ੍ਹ ਗਏ ਤੇ ਤੁਹਾਡੇ ਸਾਹਮਣੇ ਹੀ ਹੈ, ਸਾਰੀ ਤਲਖੀ ਹੋਈ ਹੈ। ਹੁਣ ਗੇਟ ਬੰਦ ਹੋ ਗਿਆ। ਦੇਖਦੇ ਹਾਂ, ਕੋਸ਼ਿਸ਼ ਕਰ ਰਹੇ ਨੇ ਇੱਧਰੋਂ ਉੱਧਰੋਂ ਅੰਦਰੋਂ ਵਾੜਨ ਦੀ, ਪਰ ਅਸੀਂ ਪਹਿਰਾ ਦੇ ਰਹੇ ਹਾਂ ਸਾਰੇ ਪਾਸੇ ਤੇ ਜਦ ਤੱਕ ਸਾਰਾ ਕੁਝ ਇੱਥੋਂ ਜਾਂਦਾ ਨਹੀਂ, ਅਸੀਂ ਇੱਥੇ ਹੀ ਬੈਠੇ ਹਾਂ।
ਤੇ ਪੁਲਿਸ ਕਮਿਸ਼ਨਰ ਇਹ ਕਹਿੰਦਾ ਕਿ ਅਸੀਂ ਤਾਂ ਬੜੇ ਨਿਰਪੱਖ ਤਰੀਕੇ ਨਾਲ VOTING ਕਰਾ ਰਹੇ ਹਾਂ। ਲੱਗਦਾ ਕਿ ਇਹ ਨਿਰਪੱਖ ਤਰੀਕਾ ਵਾ?
ਜੇ ਪੁਲਿਸ ਕਮਿਸ਼ਨਰ ਇਹ ਕਹਿੰਦਾ, ਫਿਰ ਉਹਨੂੰ ਕਹੋ ਵੀ ਇਹ ਤੋਂ ਬਾਅਦ ਤਾਂ ਹੁਣ ਆਪ ਦਾ ਪਟਾ ਹੀ ਪਾ ਲੇ ਗਲ 'ਚ। ਜੋ ਪੁਲਿਸ ਨੇ ਕੀਤਾ ਤੇ ਖਾਸ ਤੌਰ ਤੇ ਜੋ ADCP ਨੇ ਕੀਤਾ, ਜੋ ਇੱਥੇ ਲੱਗਿਆ ਹੋਇਆ, ਜਿਹੜਾ ਸਿੰਘਮ ਬਣ ਕੇ ਇੱਥੇ ਆਇਆ ਸੀ ਵੀ ਮੈਂ ਉਹ ਤਾਂ ਐ ਆ ਵੀ ਪੁਲਿਸ ਵਾਲਾ ਘੱਟ ਤੇ ਗੈਂਗਸਟਰ ਜ਼ਿਆਦਾ ਹੁੰਦਾ। ਹਰੇਕ ਨੂੰ ਐ ਉਹਨੇ ਟੌਰਚਰ ਕਰਨ ਦੀ ਕੋਸ਼ਿਸ਼ ਕੀਤੀ ਵੀ ਇੱਥੇ ਹੀ ਪਰਚਾ ਦੇ ਦਿਓ, ਇੱਥੇ ਵੀ ਦੇ ਦਿਓ। ਕਿ ਮੁੱਕ ਗਈ ਇਲੈਕਸ਼ਨ ਤਾਂ ਭਾਈ ਤੇਰੇ ਤੋਂ ਤਾਂ ਪਰਚੇ ਦੇ ਨਹੀਂ ਹੋਏ, ਨਾ ਤੇਰੇ ਤੋਂ ਸੰਜੀਵ ਅਰੋੜਾ ਜਿਤਾ ਹੋਣਾ। ਜਿਨ੍ਹਾਂ ਨੂੰ ਸੌਹਾਂ ਖਾ ਕੇ ਇੱਥੇ ਅਫਸਰ ਲੱਗੇ ਸੀ ਬਈ ਅਸੀਂ ਜਿਤਾਵਾਂਗੇ ਇਲੈਕਸ਼ਨ, ਹੁਣ ਉਹਨਾਂ ਨੂੰ ਜਵਾਬਦੇਹੀ ਦਿਓ ਵੀ ਕਿਹੜੇ ਮੂੰਹ ਨਾਲ ਦਓਗੇ।
ਇਹ ਆ ਕੀ ਕਹਿਣਾ? ਕੰਧ ਟੱਪ ਕੇ ਅੰਦਰੋਂ ਬੰਦੇ ਬਾਹਰ ਆਏ ਆ।
ਵੇਖੋ, ਮੈਂ ਅੰਦਰ ਜਾ ਕੇ ਜਿੰਨਾ ਵੀ ਗਲਤ ਕੰਮ ਹੋਣ ਵਾਲਾ ਸੀ ਉਹ ਬਚਾ ਲਿਆ। ਉਹ ਰੱਬ ਦੇ ਬਹੁਤ ਮਿਹਰ ਦਿੱਤੀ ਹੈਗੀ ਹੈ। ਐਸਪੀ ਸਾਹਿਬ ਨਾਲ ਗਏ ਨੇ, ਐਸਪੀ ਸਾਹਿਬ ਨੇ ਜੋ ਵੀ ਕਹਿਣਾ ਸੀ ਉੱਥੇ ਦਬਕੇ ਦੁਬਕੇ ਮਾਰ ਕੇ ਭੱਜੇ ਆ, ਬਾਹਰੋਂ ਭੱਜ ਗਏ ਆ। ਪਰ ਮੈਂ ਇਹ ਕਹਿੰਦਾ ਕਿ ਝਗੜਾ ਨਹੀਂ ਹੋਣਾ ਚਾਹੀਦਾ, ਠੀਕ ਹੈ ਨਾ? ਜੇ ਭੱਜੇ ਆ, ਉਹਨਾਂ ਦੀ ਗਲਤੀ ਅਹਿਸਾਸ ਕਰ ਲਈ ਆ ਤੇ ਉਹ ਹੁਣ ਜਾਣ ਦੇਣਾ ਚਾਹੀਦਾ।
ਤੇ ਸਰ ਦੇਖ, ਗੇਟ ਇੱਧਰ ਵੀ ਆ ਸਕਦੇ ਸੀ, ਭੱਜ ਕੇ ਕਿਉਂ ਗਏ ਆ?
ਹਾਂਜੀ, ਆਮ ਆਦਮੀ ਪਾਰਟੀ ਦੇ ਹੋਰ ਕਿ ਮੇਰੇ ਹੋਣੇ ਆ,
ਸਰ, ਕੰਧ ਟੱਪ ਕੇ ਕਿਉਂ ਗਏ ਸਰ?
ਇਹ ਤਾਂ ਉਹਨਾਂ ਨੂੰ ਪੁੱਛੋ।
ਇਸ ਵਕਤ ਅੱਛਾ, ਉਧਰ ਲੋਕਾਂ ਨੇ, ਗਲੀ ਵਾਲਿਆਂ ਨੇ ਫੜਿਆ ਵਾ।
ਸਰ, ਕਲੈਸ਼ ਹੋਇਆ ਕੋਈ ਇਹਨਾਂ ਦਾ ਆਪਸ ਵਿੱਚ?
ਦੇਖੋ, VOTING ਹੈ, VOTING ਬੰਦ ਹੋ ਗਈ ਹੈ, ਗੇਟ ਬੰਦ ਹੋ ਗਿਆ, ਪਬਲਿਕ ਖੜੀ ਸੀ, ਉਹਨਾਂ ਨੂੰ ਅਸੀਂ ਮੈਨੇਜ ਕਰ ਰਹੇ ਹਾਂ ਵੀ ਆਪਦੇ ਆਪਦੇ ਘਰ ਜਾਓ।
ਜੀ।
ਠੀਕ ਹੈ, ਇਹ ਮੈਟਰ ਹੈ, ਹੋਰ ਕੋਈ ਝੜਪ ਨਹੀਂ ਹੋਈ ਹੈਗੀ। ਮਾੜੀ ਮੋਟੀ ਇੱਕ ਦੋ ਬੰਦਿਆਂ ਦੀ ਆਪਸ 'ਚ ਹੋਈ ਆ, ਉਹਨਾਂ ਨੂੰ ਸਮਝਾ ਕੇ ਭੇਜ ਦਿੱਤਾ।
ਸਰ, ਇਹ ਬੰਦੇ